ਉਹਦੇ ਵਿੱਚ ਜੋਗੀ ਜੀ ਇੱਕ ਸ਼ੇਰ ਲਿਖਦੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਾਰੇ। ਜੋਗੀ ਜੀ ਲਿਖਦੇ, ਕਰਤਾਰ ਕੀ ਸੌਗੰਧ ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਵਹ ਕਮ ਹੈ। ਹਰਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰੂ ਕੇ ਲਿਖੂੰ ਵਸਫ ਤਾ ਬੇਰਕਮ ਹੈ। एक आंख से क्या बुलबुला कुल बहर को देखे, साहिल को देखे, मंझधार को देखे ਜਾਂ ਫਿਰ ਲਹਿਰ को देखे। ਜੋਗੀ ਜੀ ਕਹਿੰਦੇ, ਮੈਨੂੰ ਉਸ ਕਰਤਾਰ ਦੀ ਸਹੁੰ ਲੱਗੇ, ਮੈਨੂੰ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਕਸਮ ਲੱਗੇ, ਜਿਤਨੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਤਾਰੀਫ ਕਰ ਲਓ, ਉਹ ਘੱਟ ਹੀ ਹੈ। ਪੂਰਨ ਤੌਰ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਤਾਰੀਫ ਕੋਈ ਕਰ ਹੀ ਨਹੀਂ ਸਕਦਾ। ਕਹਿੰਦੇ, ਬੇਸ਼ੱਕ ਮੇਰੇ ਹੱਥਾਂ ਵਿੱਚ ਪੂਰੇ ਜ਼ੋਰ ਵਾਲੀ ਕਲਮ ਫੜੀ ਹੋਈ ਹੈ, ਪਰ ਕਹਿੰਦੇ ਮੈਂ ਆਪਣੇ ਸਤਿਗੁਰਾਂ ਦੀ ਵਡਿਆਈ ਦੇ ਚੰਦ ਅਲਫਾਜ਼ ਲਿਖਾਂ, ਮੇਰੀ ਕਲਮ ਵਿੱਚ ਲਿਖਣ ਵਿੱਚ ਇੰਨਾ ਜ਼ੋਰ ਹੀ ਕੋਈ ਨਹੀਂ ਹੈ, ਕਿਉਂਕਿ ਮੇਰੀ ਹਾਲਤ ਉਸ ਬੁਲਬੁਲੇ ਵਰਗੀ ਜਿਹੜਾ ਸਮੁੰਦਰ ਵਿੱਚ ਬਣਿਆ ਹੋਇਆ। ਬੁਲਬੁਲਾ ਆਪਣੀ ਇੱਕ ਅੱਖ ਨਾਲ ਸਮੁੰਦਰ ਨੂੰ ਵੇਖੇ ਤੇ ਕੀ ਵੇਖੇ? ਸਮੁੰਦਰ ਦੀਆਂ ਲਹਿਰਾਂ ਨੂੰ ਵੇਖੇ, ਸਮੁੰਦਰ ਦੇ ਡੂੰਘੇ ਪਾਣੀ ਨੂੰ ਵੇਖੇ ਕਿ ਸਮੁੰਦਰ ਦੇ ਕਿਨਾਰਿਆਂ ਨੂੰ ਵੇਖੇ? ਇਸ ਤਰ੍ਹਾਂ ਕਹਿੰਦੇ ਮੈਂ ਕਲਮ ਤੇ ਚੁੱਕੀ ਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਾਰੇ ਲਿਖਾਂ, ਪਰ ਸਮਝ ਕੋਈ ਨਹੀਂ ਪੈ ਰਹੀ ਕਿ ਦਸਵੇਂ ਪਾਤਸ਼ਾਹ ਦੇ ਮੈਂ ਪਰ ਉਪਕਾਰ ਲਿਖ ਦੇਵਾਂ, ਉਸ ਦੀਆਂ ਕੁਰਬਾਨੀਆਂ ਲਿਖ ਦੇਵਾਂ, ਜਾਂ ਉਹ ਕਿੰਨਾ ਵੱਡਾ ਸ਼ਾਇਰ ਵਿਦਵਾਨ ਹੈ, ਕਿੰਨਾ ਵੱਡਾ ਗਿਆਨੀ ਹੈ, ਕਿੰਨਾ ਵੱਡਾ ਧਿਆਨੀ ਹੈ, ਕਿੱਡਾ ਵੱਡਾ ਉਹ ਸੰਤ ਹੈ, ਕਿੰਨਾ ਵੱਡਾ ਉਹ ਸਿਪਾਹੀ ਹੈ। ਮੈਂ ਆਪਣੇ ਗੁਰੂ ਬਾਰੇ ਲਿਖਾਂ ਤੇ ਕੀ ਲਿਖਾਂ, ਮੇਰੇ ਕੋਲ ਲਿਖ ਕੇ ਦੱਸਿਆ ਹੀ ਨਹੀਂ ਜਾਣਾ। ਆਖੋ ਸਤਿਨਾਮ ਸ਼੍ਰੀ।